ਕਾਹੇ ਕੋ ਡੋਲਤਾ ਹੈ? ਤੂੰ ਕਾਹਦੇ ਡੋਲਦਾ? ਆਦਮੀ ਨੂੰ ਤੂੰ ਕਿਉਂ ਡੋਲਦਾ? ਉਹ ਦੇਖ ਜ਼ਮੀਨ ਨੂੰ ਦੇਖ, ਪੇੜ ਪੌਦੇ ਨੂੰ ਦੇਖ, ਪਤਾ ਹੀ ਨਹੀਂ ਉਹਨਾਂ ਨੂੰ ਕੌਣ, ਪੌਦਿਆਂ ਨੂੰ ਨਹੀਂ ਪਤਾ ਕੌਣ ਦਿੰਦਾ, ਮਿਲ ਜਾਂਦਾ। ਕਾਹੇ ਕੋ ਡੋਲਤਾ ਹੈ? ਤੁਮਰੀ ਸੁਧ ਸੁੰਦਰ ਸ੍ਰੀ ਪਦਮਾ ਪਤਲਾ ਹੈ, ਸੁੰਦਰ ਸ੍ਰੀ ਪਦਮਾਪਤ ਤੇਰੀ ਵੀ ਸੁਧ ਲਊਗਾ, ਤੂੰ ਘਬਰਾ ਨਾ। ਅਦੇ ਨਾ ਪੇੜ ਸਾਰਾ ਸਾਲ ਖੜੇ ਰਹਿੰਦੇ ਨੇ, ਗਰਮੀਆਂ ਲੰਘ ਜਾਂਦੀਆਂ ਨੇ, ਖੜੇ ਰਹਿੰਦੇ ਨੇ, ਉਹਨਾਂ ਨੂੰ ਫੇਰ ਬਰਸਾਤ ਆ ਜਾਂਦੀ ਹੈ। ਜੇ ਨਹੀਂ ਕਿਸੇ ਵੇਲੇ ਟਾਈਮ ਤੇ ਚੀਜ਼ ਮਿਲਦੀ ਤਾਂ ਬਹੁਤਾ ਕੁਰਲਾਈ ਦਾ ਨਹੀਂ ਹੁੰਦਾ, ਰੌਲਾ ਨਹੀਂ ਪਾਈਦਾ ਹੁੰਦਾ, ਸੁੱਧ ਆਪੇ ਲੈ ਲੈਂਦਾ ਹੁੰਦਾ। ਹਾਂਜੀ।
ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ।
ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ। ਰੋਗ ਨੇ ਬਹੁਤ ਸਾਰੇ ਸੰਸਾਰ ਦੇ ਵਿੱਚ, ਸੋਗ ਨੇ ਬਹੁਤ ਸਾਰੇ, ਇਹਨਾਂ ਤੇ ਬਚਾਅ ਰਿਹਾ ਉਹ ਸਾਨੂੰ ਅਸਲ ਦੇ ਵਿੱਚ ਬਹੁਤ ਭਾਂਤ ਬਚਾਵਾ, ਬਹੁਤ ਭਾਂਤ ਕਰਕੇ ਬਚਾ ਰਿਹਾ। ਰੋਗ ਕੀ ਨੇ? ਵਿਕਾਰ ਸਾਰੇ ਰੋਗ ਨੇ। ਰੋਗ ਦਾ ਮਤਲਬ ਸਰੀਰਕ ਰੋਗ ਨਹੀਂ ਹੈ, ਸਰੀਰਕ ਰੋਗ ਲੱਗਦੇ ਰਹਿੰਦੇ ਨੇ। ਸਰੀਰਕ ਬਿਮਾਰੀਆਂ ਜੇ ਫੈਲ ਜਾਣ ਸਾਰਿਆਂ ਨੂੰ ਲੱਗ ਜਾਂਦੀਆਂ ਨੇ, ਜਿਹੜਾ ਧਿਆਨ ਰੱਖੇ ਨਹੀਂ ਲੱਗਦੀਆਂ। ਕੁਛ ਆਦਮੀਆਂ ਦੇ ਵਿੱਚ ਲੜਨ ਦੀ ਸ਼ਕਤੀ ਜ਼ਿਆਦਾ ਹੁੰਦੀ ਹੈ, ਕਿਸੇ 'ਚ ਘੱਟ ਹੁੰਦੀ ਹੈ, ਉਹ ਅਲੱਗ ਗੱਲ ਹੈ। ਸਰੀਰ ਕਿਹਾ ਜਾ ਕਿਸੇ ਦਾ। ਇਹ ਜਿਹੜੇ ਰੋਗਾਂ ਦੀ ਗੱਲ ਕੀਤੀ ਹੈ, ਮਾਨਸਿਕ ਰੋਗਾਂ ਦੀ ਗੱਲ ਕੀਤੀ ਹੈ, ਬਚਾਵੇ ਕੌਣ? ਗਿਆਨ ਬਚਾਉਂਦਾ। ਉਹ ਮਾਨਸਿਕ ਰੋਗਾਂ ਤੋਂ ਬਚਾਉਂਦਾ, ਡਿਪਰੈਸ਼ਨ ਤੋਂ ਬਚਾਉਂਦਾ, ਹਾਰਟ ਅਟੈਕ ਤੋਂ ਬਚਾਉਂਦਾ। ਗਿਆਨਵਾਨ ਨੂੰ ਹਾਰਟ ਅਟੈਕ ਨਹੀਂ ਹੋ ਸਕਦਾ। ਹਾਰਟ ਅਟੈਕ ਦਾ ਜਦੋਂ ਡਾਕਟਰਾਂ ਨੇ ਦੱਸਿਆ ਸੀ ਨਾ ਵੀ ਹਾਰਟ ਅਟੈਕ ਦਾ ਕੋਈ ਇਲਾਜ ਨਹੀਂ ਹੈ, ਕੋਈ 56 ਦੀ ਗੱਲ ਹੈ, 55 56 ਦੀ ਗੱਲ। ਸਾਰੇ ਡਾਕਟਰਾਂ ਨੇ ਦੱਸਿਆ, 14-15 ਮੁਲਕਾਂ ਦੇ ਡਾਕਟਰਾਂ ਨੇ ਰਿਜ਼ਲਟ ਕੱਢਿਆ ਵੀ ਇਹਦਾ ਇਲਾਜ ਨਹੀਂ ਹੈ ਕੋਈ। ਜਿਹੜਾ ਇਹਦਾ ਇਲਾਜ ਅਸੀਂ ਕਰਦੇ ਹਾਂ, ਦਵਾਈ ਦਿੰਦੇ ਹਾਂ ਨਾ, ਹਾਰਟ ਅਟੈਕ ਟੈਂਪਰੇਰੀ ਤੌਰ ਤੇ ਰੁਕਦਾ, ਪਰ ਉਹਦੀ ਮੌਤ ਆਦਮੀ ਦੀ ਛੇਤੀ ਹੋ ਜਾਂਦੀ ਹੈ। ਉਹਦੇ ਖੂਨ ਦੇ ਵਿੱਚ ਅਸੀਂ ਜਿਹੜੀ ਦਵਾਈ ਦਿੰਦੇ ਹਾਂ, ਐਸਾ ਨੁਕਸ ਪੈਦਾ ਕਰਦੀ ਹੈ, ਗਰਮੀ ਪੈਦਾ ਕਰਦੀ ਹੈ, ਸਗੋਂ ਉਹਦੇ ਨਾਲ ਕਮਜ਼ੋਰੀ ਪੈਦਾ ਹੁੰਦੀ ਹੈ ਉਹਦੀਆਂ ਨਾੜੀਆਂ ਦੇ ਵਿੱਚ। ਨੀਂਦ ਆਉਣ ਦੀ ਦਵਾਈ ਦੇ ਦਿੰਦੇ, ਪਹਿਲਾਂ ਨੀਂਦ ਆਉਣ ਦੀ ਦਵਾਈ ਅਸੀਂ, ਨੀਂਦ ਨਹੀਂ ਸੀ ਆਉਂਦੀ ਹੁੰਦੀ ਚਿੰਤਾ ਵਾਲਿਆਂ ਨੂੰ। ਉਹਨਾਂ ਕਿਹਾ ਇਹਦਾ ਕੋਈ ਇਲਾਜ ਨਹੀਂ ਹੈ, ਡਾਕਟਰੀ ਇਲਾਜ ਨਹੀਂ, ਕਿਉਂਕਿ ਇਹ ਸੰਬੰਧ ਸਪਿਰਚੁਅਲਿਜ਼ਮ ਨਾਲ ਹੈ। ਆਦਮੀ ਦਾ ਮਨ ਨਾਲ ਸੰਬੰਧ ਹੈ ਹਾਰਟ ਅਟੈਕ ਦਾ। ਮਨ ਨੂੰ ਚਿੰਤਾ ਫਿਕਰ ਹੁੰਦਾ, ਮਨ ਨੂੰ ਚਿੰਤਾ ਫਿਕਰ ਦੀ ਦਵਾਈ ਨਹੀਂ ਹੈ ਸਾਡੇ ਕੋਲ, ਦਵਾਈ ਨਹੀਂ ਹੈ। ਉਹਨੂੰ ਬੇਹੋਸ਼ ਕਰਕੇ ਰੱਖਣਾ ਜਾਂ ਨਸ਼ਾ ਖਿਲਾ ਕੇ ਕੋਈ ਕਰ ਲੈਣਾ, ਇਹ ਦਵਾਈ ਨਹੀਂ ਹੈ। ਉਹਦੇ ਖੂਨ ਦੇ ਵਿੱਚ ਸਮਾਂ ਹੋਰ ਨੁਕਸਾਨ ਪੈਦਾ ਕਰਨ ਵਾਲੀ ਚੀਜ਼।
ਟੈਂਪਰੇਰੀ ਦਵਾਈ ਤਾਂ ਹੈ, ਪਰ ਇਹਦਾ ਨੁਕਸਾਨ ਜ਼ਿਆਦਾ ਹੁੰਦਾ। ਇਸ ਕਰਕੇ ਇਹਦੀ ਦਵਾਈ ਉਹ ਨਹੀਂ ਕੋਈ, ਹਾਰਟ ਅਟੈਕ ਸਾਡੇ ਕੋਲ ਕੋਈ ਇਲਾਜ ਨਹੀਂ। ਇਹਦਾ ਇਲਾਜ ਧਰਮ ਚੋਂ ਲੱਭੋ। ਫਿਰ ਉਹਨਾਂ ਨੇ ਧਰਮ ਸਟੱਡੀ ਕਰਾਇਆ, ਪਤਾ ਹੀ ਸੀਗਾ ਵੈਸੇ ਅੰਗਰੇਜ਼ਾਂ ਨੇ ਤਾਂ ਹਿੰਦੁਸਤਾਨ ਦੇ ਵਿੱਚ ਧਰਮ ਜਿਹੜਾ ਹੈਗਾ ਸਿੱਖ ਧਰਮ ਵਧੀਆ ਧਰਮ ਹੈ, ਕਿਉਂਕਿ ਉਹਨਾਂ ਦੇ ਸਿੱਖਾਂ ਦੇ ਉਸ ਵੇਲੇ ਦੀਆਂ ਅਰਦਾਸਾਂ ਕਰਕੇ ਜਿਹੜੇ ਕੰਮ ਕੀਤੇ ਸੀ ਅੰਗਰੇਜ਼ਾਂ ਨੂੰ ਪਤਾ ਸੀ। ਉਸ ਵੇਲੇ ਦੇ ਸਟੱਡੀ ਕਰਾ ਕੇ ਰੱਖੇ ਹੋਏ ਨੇ ਉਹ ਗ੍ਰੰਥ। ਹੁਣ ਉਹ ਕਹਿੰਦੇ ਨੇ ਵੀ ਹੈ ਤਾਂ ਸਹੀ, ਇਹਦੇ ਵਿੱਚ ਆਦਮੀ ਦੇ ਮਨ ਤੇ ਗਮੀ ਔਰ ਖੁਸ਼ੀ ਦਾ ਗਮੀ ਦਾ ਅਸਰੇ ਨਾ ਹੋਵੇ ਹਾਰਟ ਅਟੈਕ ਨਹੀਂ ਹੁੰਦਾ। ਕਿਸੇ ਖੁਸ਼ੀ ਔਰ ਗਮੀ ਦਾ ਤੇ ਅਸਰੇ ਨਾ ਹੋਵੇ, ਬੇਅਸਰ ਹੋ ਜਾਏ। ਇਹ ਤਾਂ ਇਹ ਧਰਮ ਹੀ ਕਰਦਾ, ਫਿਰ ਹੋਰ ਕੋਈ ਚੀਜ਼ ਨਹੀਂ ਕਰਦੀ। ਜੋ ਨਰ ਸੁਖ ਮੈਂ ਦੁੱਖ ਮੈਂ ਦੁੱਖ ਨਹੀਂ ਮੰਨ, ਸੁਖ ਸਨੇ ਔਰ ਭੈ ਨਹੀਂ ਜਾ ਕੇ ਕਾਂਚਨ ਮਾਟੀ ਮੰਨ। ਇਹ ਦਵਾਈ ਹੈ, ਇਹ ਤਾਂ ਧਰਮ ਜਾਂ ਹੋਰ ਕਿਤੇ ਹੈ ਨਹੀਂ। ਤਾਂ ਕਹਿੰਦੇ ਨੇ ਵੀ ਸਿੱਖ ਧਰਮ ਦੱਸੋ ਕੀ ਹੈ। ਇਸੇ ਕਰਕੇ ਉਹ ਉਹਨਾਂ ਨੇ ਅੰਮ੍ਰਿਤ ਛਕਿਆ ਸੀ 5000 ਬੰਦੇ ਨੇ, ਜਿਹੜੇ ਕਹਿੰਦੇ ਸੀ ਕੁਰਸੀਆਂ ਤੇ ਬੈਠਣਾ। ਤਾਂ ਹੀ ਉਹਨਾਂ ਨੂੰ ਮੈਂ ਕਿਹਾ ਸੀ ਵੀ ਤੁਹਾਨੂੰ ਉਹ ਚੀਜ਼ ਨਹੀਂ ਮਿਲਣੀ ਜੇ ਕੁਰਸੀਆਂ ਤੇ ਬੈਠੋਗੇ, ਜਿਹੜੀ ਚੀਜ਼ ਖਾਤਰ ਤੁਸੀਂ ਅੰਮ੍ਰਿਤ ਛਕ ਰਹੇ ਹੋ। ਫਿਰ ਨਾ ਕਿਉਂ ਦੱਸਿਆ ਨਹੀਂ, ਮੈਨੂੰ ਵਿੱਚੋਂ ਪਤਾ ਸੀ ਗੱਲ ਦਾ ਵੀ ਅੰਮ੍ਰਿਤ ਕਿਉਂ ਛਕਦੇ ਨੇ, ਵਿੱਚੋਂ ਬਿਮਾਰੀ ਦਾ ਪਤਾ ਸੀ ਨਾ ਵੀ ਕਿਉਂ ਛਕਦੇ ਨੇ। ਉਹ ਛਕਦੇ ਸੀ ਹਾਰਟ ਅਟੈਕ ਤੋਂ ਬਚਣ ਵਾਸਤੇ। ਹਾਰਟ ਅਟੈਕ ਤਾਂ ਸਿੱਖਾਂ ਨੂੰ ਹੋ ਰਿਹਾ ਹੁਣ, ਕਿਉਂ ਹੋ ਰਿਹਾ? Gurmat ਦੀ ਸੋਝੀ ਨਹੀਂ ਹੈ, Gurmat ਤੇ ਪਹਿਰਾ ਹੀ ਨਹੀਂ ਦਿੱਤਾ, ਮੰਨਿਆ ਹੀ ਨਹੀਂ। ਮੰਨਣ ਨਾਲ ਹੈ ਗੱਲ ਸਾਰੀ ਹੋਣੀ, ਮੰਨਿਆ ਤੇ ਬਦਲਦੀ ਹੈ। ਜਿਹੜੇ ਬੰਦਿਆਂ ਨੂੰ ਸੰਤਾਂ ਨੂੰ ਵੀ ਹਾਰਟ ਅਟੈਕ ਹੁੰਦਾ, ਉਹ ਸੰਤ ਨਹੀਂ ਹੁੰਦੇ। ਮੈਨੂੰ ਯਾਦ ਹੈ ਪੰਜਾਬੀ ਦੇ ਅਖਬਾਰ 'ਚ ਮੈਂ ਸਹਾਰਨਪੁਰ ਬੈਠੇ ਸਟੇਸ਼ਨ ਤੇ ਪੜ੍ਹਿਆ ਸੀ, ਜਿਹੜਾ ਕਲੇਰਾਂ ਵਾਲਾ ਜਿੱਦਣ ਈਸ਼ਰ ਸਿੰਘ ਮਰਿਆ, ਉਹ ਲਿਖਿਆ ਸੀ ਵੀ ਹਾਰਟ ਅਟੈਕ ਨਾਲ ਮਰਿਆ। ਸੰਤ ਕਾਹਦਾ ਹੋਇਆ ਫਿਰ ਉਹ? ਮੈਨੂੰ ਤਾਂ ਪਤਾ ਸੀ, ਮੈਂ ਜਦ ਹੀ ਦੇਖ ਲਿਆ ਵੀ ਇਹ ਸੰਤ ਨਹੀਂ। ਪਤਾ ਤਾਂ ਖੈਰ ਪਹਿਲਾਂ ਹੀ ਸੀ ਵੀ ਸੰਤ ਹੈ ਨਹੀਂ। ਜਿਹੜਾ ਹਾਰਟ ਅਟੈਕ ਨਾਲ ਮਰੇ ਉਹ ਸੰਤ ਨਹੀਂ ਹੁੰਦਾ। ਉਹ ਤਾਂ ਸੰਸਾਰ, ਉਹ ਤਾਂ ਮਾਇਆਧਾਰੀ ਸੀ। ਮਾਇਆਧਾਰੀ ਦੇ ਉੱਤੇ ਮਾਇਆ ਦਾ ਪ੍ਰਭਾਵ ਹੈ, ਦੁੱਖ ਸੁੱਖ ਦਾ ਪ੍ਰਭਾਵ ਹੈ। ਇਹ ਤਾਂ ਉਦੋਂ ਦਾ ਹੀ ਮਾਇਆਧਾਰੀ ਨੇ। ਸੰਤ ਹੋਵੇ ਉਹਨੂੰ ਹਾਰਟ ਅਟੈਕ ਹੋਵੇ, ਸੰਤ ਨਹੀਂ ਹੋ ਸਕਦਾ।
ਹਾਰਟ ਅਟੈਕ ਦਾ ਇਲਾਜ ਹੈ ਭਾਣੇ 'ਚ ਚੱਲਣਾ। ਜਿਹੜਾ ਹੁਕਮ ਦੇ ਵਿੱਚ ਚੱਲਦਾ ਉਹਦਾ ਹਾਰਟ ਅਟੈਕ ਦਾ ਮਤਲਬ ਕੋਈ ਨਹੀਂ। ਭਾਣੇ ਚੱਲਣ ਨਾਲ ਹਾਰਟ ਅਟੈਕ ਦੀ ਇਲਾਜ ਹੈ। ਇਸ ਕਰਕੇ ਗਰੀਬਾਂ ਨੂੰ ਘੱਟ ਹੁੰਦਾ, ਗਰੀਬਾਂ ਦੀ ਸੀਮਤ ਹੁੰਦੀ ਹੈ, ਰੋਟੀ ਸਹੀ ਹੁੰਦੀ ਹੈ, ਬਹੁਤਾ ਫਿਕਰ ਤਾਂ ਹੁੰਦਾ ਨਹੀਂ ਉਹਨਾਂ ਨੂੰ। ਜਿਹੜਾ ਕਾਰੋਬਾਰ ਵੱਧ ਜਾਂਦਾ ਉਹਨਾਂ ਹਾਰਟ ਅਟੈਕ ਦੀ ਬਿਮਾਰੀ ਵੱਧ ਜਾਂਦੀ। ਇਸ ਤਰੀਕੇ ਦੇ ਰੋਗਾਂ ਦੀ ਗੱਲ ਕੀਤੀ ਹੋਈ ਹੈ। ਵੱਡੇ ਰੋਗ ਹਿੰਦੁਸਤਾਨ 'ਚ ਉਦੋਂ ਤੋਂ ਆਏ ਨੇ ਜਦੋਂ ਤੋਂ ਅਮੀਰਤਾ ਗਈ। ਪਹਿਲਾਂ ਹਾਰਟ ਅਟੈਕ ਨਹੀਂ ਸੀ ਹੁੰਦਾ ਹਿੰਦੁਸਤਾਨ 'ਚ। ਉਹ ਗੱਲ ਅਲੱਗ ਆ ਵੀ ਕਿਸੇ ਨੂੰ ਕਿਸੇ ਹੋਰ ਵਜ੍ਹਾ ਨਾਲ ਰੋਗ ਨਾ ਹੋ ਗਿਆ। ਫਿਕਰ ਤਾਂ ਖੈਰ ਲੋਕਾਂ ਨੂੰ ਹੁੰਦਾ ਹੀ ਸੀ। ਫਿਕਰ ਤਾਂ ਗਰੀਬ ਨੂੰ ਵੀ ਕਈ ਪ੍ਰਕਾਰ ਦਾ ਹੋ ਜਾਂਦਾ। ਕਈਆਂ ਦੇ ਐਕਸੀਡੈਂਟਲੀ ਜਵਾਨ ਮੁੰਡੇ ਮਰ ਜਾਂਦੇ ਨੇ, ਕਈ ਹੋਰ ਨੁਕਸਾਨ ਹੋ ਜਾਂਦੇ ਨੇ, ਅੰਦਰ ਅੰਦਰ ਖਾ ਜਾਂਦਾ ਉਹਨਾਂ ਨੂੰ ਫਿਕਰ। ਹਾਰਟ ਅਟੈਕ ਤਾਂ ਹੋ ਹੀ ਜਾਂਦਾ ਉਹਨਾਂ ਨੂੰ ਵੀ, ਦਿਲ ਕਮਜ਼ੋਰ ਹੋ ਜਾਂਦਾ। ਪਰ ਆਮ ਆਦਮੀ ਨੂੰ ਜਿਵੇਂ ਹੁਣ ਬਲੱਡ ਪ੍ਰੈਸ਼ਰ ਵਗੈਰਾ ਇਹ ਉਦੋਂ ਨਹੀਂ ਸੀ। ਖਾਣ ਪਾਣ ਬਦਲ ਗਿਆ, ਹਰ ਵਕਤ ਚਿੰਤਾ ਬਦਲ ਗਈ, ਵਰਕ ਜ਼ਿਆਦਾ ਕਰਦਾ ਦਿਮਾਗ। ਇਸ ਕਰਕੇ ਜਿਹੜਾ ਗਿਆਨ ਹੈ, ਤਤ ਗਿਆਨ ਹੈ।
ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ।
ਹਾਂ, ਰੋਗਣ ਤੇ ਹਰ ਸੋਗਣ ਤੇ ਜਲ ਜੋਗਣ ਤੇ ਬਹੁ ਪੰਥ ਬਜਾਵੇ। ਕਾਰੋਬਾਰ ਕਿੱਡਾ ਵੀ ਹੋਵੇ, ਜਿਹੜਾ ਭਾਣੇ ਦੇ ਵਿੱਚ ਉਹਨੂੰ ਕੋਈ ਚਿੰਤਾ ਨਹੀਂ। ਘਟ ਗਿਆ ਤਾਂ ਉਹਦਾ, ਵੱਧ ਗਿਆ ਤਾਂ ਉਹਦਾ। ਆਪ ਕੀ ਆਪ ਤਾਂ ਪਹਿਰੇਦਾਰ ਹੈ ਭਾਈ। ਦਬਣਾ ਤੇ ਸੀਗਾ ਜੋ ਖਰਚੇ ਔਰ ਖਾਏ, ਸਾਡਾ ਤਾਂ ਉਹਨਾਂ ਜਿੰਨਾ ਖਰਚ ਖਾ ਲਿਆ, ਬਾਕੀ ਤਾਂ ਪਹਿਰੇਦਾਰੀ ਹੈ ਨਾ। ਬਾਕੀ ਦਾ ਵੀ ਸ਼ਾਇਦ ਹੈ, ਖਾਧਾ ਪੀਤਾ ਉਹੀ ਲਾਏ ਦਾ ਨਾ ਬਸ। ਖਾਲਸੇ ਦਾ ਸੀ, ਬਾਕੀ ਅਹਿਮਦ ਸ਼ਾਹਿਦ ਦਾ। ਜਮਾਂ ਨੂੰ ਕਹਿੰਦੇ ਜਮ ਲੈ ਜਾਂਦੇ ਨੇ, ਜੋ ਜਮਾ ਕਰ ਲਿਆ ਉਹਨੂੰ ਜਮ ਲੈ ਜਾਂਦੇ ਨੇ। ਜਮ ਕਿਵੇਂ ਲੈ ਜਾਂਦੇ ਨੇ? ਆਪੇ ਲੈ ਜਾਂਦੇ ਨੇ, ਗਾਹਾਂ ਜਾਣ ਦਿੰਦੇ ਨਾਲ, ਜਾਣ ਤਾਂ ਦੇਣਾ ਨਹੀਂ ਨਾਲ, ਇੱਥੇ ਹੀ ਰਖਾ ਲੈਣਾ ਜਮਾਂ ਨੇ। ਜਮਾਂ ਨੇ ਇੱਥੇ ਹੀ ਰਖਾ ਲੈਣਾ, ਲੈ ਕੇ ਕਿੱਥੇ ਜਾਣਾ? ਜੋ ਜਮਾ ਕਰ ਲਿਆ ਉਹ ਜਮਾ ਦਾ, ਜਮ ਦਾ ਅਹਿਮਦ ਸ਼ਾਹ ਦਾ, ਜਿਹੜਾ ਖਰਚ ਖਾ ਲਿਆ ਉਹ ਤੇਰਾ। ਉਹ ਪਹਿਲਾਂ ਹੀ ਇਹ ਦੇਖ ਕੇ ਚੱਲਦੇ ਨੇ। ਇਹੋ ਜਿਹਾ ਪੜ੍ਹਾਈ ਇਹੋ ਜਿਹੀ ਸੀ, ਇਹੋ ਜਿਹੀ ਸਿੱਖਿਆ ਸੀ। ਸਿੱਖਿਆ ਦੀ ਗੱਲ ਹੁਣ ਇਹ ਸਿੱਖਿਆ ਹੈ ਨਹੀਂ। ਹੁਣ ਤਾਂ ਜਿੰਨੀ ਸਿੱਖ ਨੂੰ ਭੁੱਖ ਹੈ ਮਾਇਆ ਦੀ, ਮੇਰਾ ਖਿਆਲ ਵਰਲਡ 'ਚ ਕਿਸੇ ਨੂੰ ਭੁੱਖ ਨਹੀਂ ਹੈ। ਸਿੱਖ ਨੂੰ ਜਿੰਨੀ ਮਾਇਆ ਦੀ ਭੁੱਖ ਹੈ ਨਾ, ਵਰਲਡ 'ਚ ਕਿਸੇ ਨੂੰ ਨਹੀਂ। ਸਭ ਤੋਂ ਜ਼ਿਆਦਾ ਭੁੱਖ ਇਹਨਾਂ ਨੂੰ ਦੀਂਹਦੀ।